ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV। ਮੈਂ ਹਰਪ੍ਰੀਤ ਸਿੰਘ ਮੁੰਨ ਤੁਹਾਡਾ ਸਵਾਗਤ ਕਰਦਾ। ਦੋਸਤੋ, ਪੰਜਾਬ ਇੱਕ ਕਲਾਕਾਰਾਂ ਦੀ ਧਰਤੀ ਹੈ। ਇਸ ਪੰਜਾਬ ਨੇ ਬੜੇ ਵੱਡੇ ਵੱਡੇ ਕਲਾਕਾਰ ਮਿਊਜ਼ਿਕ ਇੰਡਸਟਰੀ ਨੂੰ ਦਿੱਤੇ ਆ, ਸਾਹਿਤ ਖੇਤਰ ਨੂੰ ਦਿੱਤੇ ਹੈਗੇ ਆ। ਅੱਜ ਆਪਾਂ ਪੁੱਜੇ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਵਿੱਚ, ਜਿਸ ਦਸੂਹਾ ਨੇ ਪੰਜਾਬੀ ਲੇਖਕਕਾਰਾਂ ਦੇ ਵਿੱਚ ਬੜਾ ਵੱਡਾ ਨਮਾਨਾ ਖੱਟਿਆ ਹੈਗਾ। ਜੇ ਆਪਾਂ ਗੱਲ ਕਰੀਏ ਮੁਜਰਮ ਦਸੂਹੀ ਜੀ, ਉਹ ਵੀ ਇਸੇ ਦਸੂਹਾ ਦੇ ਰਹਿਣ ਵਾਲੇ ਹੈਗੇ ਆ। ਜੈਦੇਵ ਅਖਤਰ ਜੀ ਆਪਣੀਆਂ ਇੰਟਰਵਿਊਆਂ ਵਿੱਚ ਬਹੁਤ ਜ਼ਿਆਦਾ ਇੱਥੇ ਦਾ ਜ਼ਿਕਰ ਕਰਦੇ ਹੈਗੇ ਆ। ਔਰ ਪੰਜਾਬ ਦੇ ਮਸ਼ਹੂਰ ਕਹਾਣੀਕਾਰ ਲਾਲ ਸਿੰਘ ਦਸੂਹਾ ਵੀ ਜੀ, ਉਹ ਵੀ ਇਸੇ ਦਸੂਹਾ ਦੇ ਰਹਿਣੇ ਵਾਲੇ ਆ। ਔਰ ਪੰਜਾਬ ਦੇ ਮਸ਼ਹੂਰ ਗੀਤਕਾਰ, ਜਿਨ੍ਹਾਂ ਦਾ ਸਾਕਾ ਸਰਹੰਦ ਬਹੁਤ ਗੀਤ ਤੁਸੀਂ ਸੁਣਿਆ, ਨਰਿੰਦਰ ਬੀਬਾ ਜੀ ਨੇ ਵੀ ਗਾਇਆ ਹੈਗਾ, ਚਰਨ ਸਿੰਘ ਸਫਰੀ ਜੀ, ਔਰ ਸਿੱਖ ਇਤਿਹਾਸ ਤੇ ਬਹੁਤ ਜ਼ਿਆਦਾ ਉਹਨਾਂ ਨੇ ਕਵਿਤਾਵਾਂ ਲਿਖੀਆਂ, ਗੀਤ ਲਿਖੇ, ਉਹ ਵੀ ਇਸੇ ਦਸੂਹਾ ਦੇ ਵਿੱਚ ਹੈ। ਇਸੇ ਦਸੂਹਾ ਦੇ ਗੀਤਕਾਰ, ਰਾਈਟਰਾਂ ਦੀ ਔਰ ਕਹਾਣੀਕਾਰਾਂ ਦੀ ਦੁਨੀਆ ਵਿੱਚੋਂ ਸਾਡੇ ਨਾਲ ਇੱਕ ਕਹਾਣੀਕਾਰ, writer ਮੌਜੂਦ ਆ, ਮੈਡਮ ਬਲਵਿੰਦਰ ਕੌਰ ਲੁਗਾਣਾ ਜੀ। ਮੈਡਮ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਿਹੜੇ ਆਏ ਹੋ।
ਮੈਡਮ, ਆਪਾਂ ਅੱਜ ਤੁਹਾਡੇ ਲਿਖਣ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ, ਤੁਹਾਡੀ ਫੈਮਿਲੀ ਬਾਰੇ ਗੱਲਬਾਤ ਕਰਾਂਗੇ ਤੇ ਤੁਹਾਡਾ ਲਿਖਣ ਦਾ ਕਿਵੇਂ ਸਬੱਬ ਬਣਿਆ, ਇਹਦੇ ਬਾਰੇ ਗੱਲਬਾਤ ਕਰਾਂਗੇ ਜੀ।
ਜੀ।
ਮੈਡਮ, ਪਹਿਲਾਂ ਸਾਨੂੰ ਦੱਸੋ ਕਿ ਆਪਾਂ ਆਪਣੀ ਫੈਮਿਲੀ ਬਾਰੇ ਜਾਣਕਾਰੀ ਦਿਓ ਕਿ ਸਾਡੀ ਫੈਮਿਲੀ 'ਚ ਕੌਣ ਕੌਣ ਹੈ।
ਮੇਰੀ ਫੈਮਿਲੀ 'ਚ ਮੇਰੇ ਹਸਬੈਂਡ ਹੈ, ਮੇਰੀ ਬੇਟੀ ਹੈ ਔਰ ਮੇਰਾ ਬੇਟਾ ਹੈ।
ਜੀ। ਔਰ ਮੈਡਮ, ਜਿੱਦਾਂ ਕਿ ਤੁਸੀਂ ਲਿਖਦੇ ਹੋ ਬਹੁਤ ਸਾਰੇ ਬੱਚਿਆਂ ਦਾ ਛੋਟੇ ਹੁੰਦੇ ਸ਼ੌਂਕ ਹੁੰਦਾ, ਮੈਂ ਇੰਜੀਨੀਅਰ ਬਣਾ, ਮੈਂ ਡਾਕਟਰ ਬਣਾ, ਜਾਂ ਮੈਂ ਪਾਇਲਟ ਬਣਾ, ਜਾਂ ਮੈਂ ਕੁਛ ਬਣਾ।
ਜੀ,
ਤੁਹਾਡਾ ਇੱਕ ਲਿਖਾਰੀ ਬਣਨ ਦਾ ਸਬੱਬ ਕਿਵੇਂ ਬਣਿਆ, ਸ਼ੌਂਕ ਕਿਵੇਂ ਪਿਆ?
ਲਿਖਾਰੀ ਬਣਨ ਦਾ ਸਬੱਬ ਇਸ ਤਰ੍ਹਾਂ ਮਿਲਿਆ ਕਿ ਜਦੋਂ ਮੈਂ ਕਾਲਜ ਟਾਈਮ 'ਚ ਸੀ ਤਾਂ ਉਦੋਂ ਮੈਗਜ਼ੀਨ ਛਪਦੇ ਹੁੰਦੇ ਸੀਗੇ, ਤਾਂ ਸਾਰਿਆਂ ਨੇ ਕਹਿਣਾ ਕਿ ਮੈਗਜ਼ੀਨ ਛਪਦੇ ਆ, ਤਾਂ ਕਿ ਇਹ ਪੜ੍ਹਨਾ, ਫੋਟੋ ਦੇਖਣੀ ਲੱਗੀ ਹੋਈ ਆ, ਕਿਸੇ ਨੇ ਲਿਖਿਆ ਹੋਇਆ, ਤਾਂ ਮੇਰੇ ਮਨ 'ਚ ਵੀ ਬੜੀ ਤਮੰਨਾ ਉੱਠੀ ਕਿ ਮੈਂ ਵੀ ਲਿਖਾਂ ਕੁਛ, ਵੀ ਫੋਟੋ ਵੀ ਛਪਦੀ ਆ, ਕੁਛ ਲਿਖਿਆ ਜਾਵੇ ਮੈਗਜ਼ੀਨ 'ਚ ਜਾਂ ਕਾਲਜ ਦੇ ਟਾਈਮ ਦੇ ਵਿੱਚ। ਤੇ ਉਦੋਂ ਤੋਂ ਫਿਰ ਮੇਰੇ ਮਨ 'ਚ ਹੋ ਗਿਆ ਕਿ ਮੈਂ ਕੁਛ ਲਿਖਾਂ। ਅੱਜ ਜੇ ਮੇਰਾ ਮੈਗਜ਼ੀਨ 'ਚ ਛਪਿਆ ਤੇ ਮੈਂ ਹੋ ਸਕਦਾ ਕੱਲ੍ਹ ਨੂੰ ਇਹ ਅਖਬਾਰ 'ਚ ਵੀ ਛਪੇਗਾ। ਮੈਂ ਇਸ ਆਸ ਦੇ ਨਾਲ ਮੈਂ ਲਿਖਣਾ ਸ਼ੁਰੂ ਕੀਤਾ ਸੀ ਔਰ ਵਧੀਆ ਲਿਖਦੀ ਸੀ, ਕਿਉਂਕਿ ਉਹਨੂੰ ਮੇਰੀ ਸਪੋਰਟ ਬੜੀ ਮਿਲਦੀ ਸੀ। ਜੇ ਮੈਂ ਲਿਖਦੀ ਸੀ ਨਾ, ਤਾਂ ਹੀ ਫਿਰ ਮੇਰਾ ਵੀ ਮਨੋਬਲ ਬੜਾ ਹੁੰਦਾ ਸੀ ਕਿ ਮੈਂ ਹੋਰ ਵਧੀਆ ਲਿਖਾਂ ਤਾਂ ਇਹ ਛਪੇਗਾ।
ਅੱਛਾ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰ ਲਈ ਤੇ ਤੁਸੀਂ ਲਿਖਣਾ ਕਿਹਨਾਂ ਵੱਲ ਦੇਖ ਕੇ ਪ੍ਰਭਾਵਿਤ ਹੋਏ ਸੀਗੇ? ਤੁਹਾਡੀ ਫੈਮਿਲੀ 'ਚ ਕੋਈ ਲਿਖਦਾ ਸੀ ਜਾਂ ਤੁਹਾਡੇ ਫਰੈਂਡ ਸਰਕਲ 'ਚ ਜਾਂ ਕੋਈ ਰਿਸ਼ਤੇਦਾਰੀ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਲਿਖਦਾ ਸੀ, ਜਿਹਨਾਂ ਵੱਲ ਦੇਖ ਕੇ ਤੁਹਾਨੂੰ ਲਿਖਣ ਦਾ ਚਸਕਾ ਪਿਆ ਕਿ ਮੈਂ ਵੀ ਲਿਖਾਂ, ਤੁਹਾਨੂੰ ਸ਼ੌਂਕ ਪੈ ਗਿਆ?
ਸਾਡੇ ਉੱਦਾਂ ਪਰਿਵਾਰ 'ਚ ਕੋਈ ਨਹੀਂ ਲਿਖਦਾ ਸੀ, ਨਾ ਹੀ ਮੈਂ ਕਿਸੇ ਦੇ ਉਹ ਹੋਈ। ਮੈਂ ਬਸ ਮੇਰੇ ਮਨ 'ਚ ਹੁੰਦਾ ਸੀਗਾ ਕੋਈ ਮੈਂ ਜਿੱਦਾਂ ਹਾਲਾਤ ਦੇਖ ਲੈਣੇ ਨਾ, ਮੈਂ ਬੜਾ ਭਾਵੁਕ ਹੋ ਜਾਂਦੀ ਹੁੰਦੀ ਸੀਗੀ। ਜਿਵੇਂ ਕੋਈ ਕਿਸੇ ਦੇ ਮਾਹੌਲ ਦੇਖ ਲਿਆ ਕਿਸੇ ਦਾ ਇੱਦਾਂ ਨਾ, ਮੇਰੇ ਮਨ 'ਚ ਬੜਾ ਉਹ ਉਲਾਸ ਜਿਹਾ ਉੱਠਣਾ ਕਿ ਹਾਏ ਇੱਦਾਂ ਕਿਉਂ ਹੋ ਰਹੀ ਇੱਦਾਂ।
ਮਾਹੌਲ ਬਣ ਜਾਂਦਾ ਜੀ।
ਮੈਂ ਮਤਲਬ ਕਿ ਮਨ 'ਚ ਤਰੰਗਾਂ ਉੱਠਣੀਆਂ ਵੀ ਕੁਛ ਇਹਨੂੰ ਕਲਮਬੰਦ ਕੀਤਾ ਜਾਵੇ ਨਾ। ਉਸ ਕਰਕੇ ਕਲਮਬੱਧ ਕਰਨ ਨੂੰ ਮੈਂ ਕਹਿਣਾ ਵੀ ਇਸ ਨੂੰ ਕਵਿਤਾ ਦਾ ਰੂਪ ਦਿੱਤਾ ਜਾ ਸਕਦਾ ਹੈ। ਇਸ ਤਰ੍ਹਾਂ ਮੇਰੇ ਮਨ 'ਚ ਆਉਂਦਾ ਸੀ, ਤਾਂ ਮੈਂ ਕਵਿਤਾ ਲਿਖਣੀ ਸ਼ੁਰੂ ਕੀਤੀ।
ਜੀ। ਅੱਛਾ ਮੈਡਮ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰ ਲਈ, ਫਿਰ ਲਿਖਣ ਦੀਆਂ ਬਰੀਕੀਆਂ, ਮੇਰੇ ਕਹਿਣ ਦਾ ਮਤਲਬ ਕਿ ਤੁਹਾਡਾ ਉਸਤਾਦ ਕੌਣ ਜਿਨ੍ਹਾਂ ਕੋਲੋਂ ਤੁਸੀਂ ਸਿੱਖਿਆ ਇਹਨੂੰ ਤੁਕਬੰਦੀ ਕਿਵੇਂ ਕਰਨੀ ਹੈਗੀ ਆ, ਕਿਵੇਂ ਲਾਈਨਾਂ ਨੂੰ ਜੋੜਨਾ ਹੈਗਾ ਔਰ ਕਿਵੇਂ ਕਿਸ ਲਾਈ ਦੇ ਵਿੱਚ ਇਹਨੂੰ ਲਿਖਣਾ ਹੈਗਾ, ਤੁਹਾਡੇ ਉਸਤਾਦ ਜੀ ਕੌਣ ਹੈ ਜਿਨ੍ਹਾਂ ਕੋਲੋਂ ਤੁਸੀਂ ਇਹਨਾਂ ਦੀਆਂ ਬਰੀਕੀਆਂ ਸਿੱਖੀਆਂ?
ਹਾਂ, ਮੇਰੇ ਉਸਤਾਦ ਜੀ ਤਾਂ ਮਾਲਕ ਸੱਚੇ ਪਾਤਸ਼ਾਹ ਹੀ, ਉਹੀ ਤੁਹਾਨੂੰ ਉਹੀ ਜੋ ਲਿਖਾਉਂਦੇ ਉਹ ਅਸੀਂ ਲਿਖਦੇ ਹਾਂ। ਅਸੀਂ ਆਪਣੇ ਆਪ ਤਾਂ ਨਹੀਂ ਕੁਛ ਵੀ ਲਿਖ ਸਕਦੇ, ਉਹਦਾ ਆਸ਼ੀਰਵਾਦ ਹੁੰਦਾ, ਸਾਡੀ ਕਲਮ ਚੱਲਦੀ ਆ, ਲਫ਼ਜ਼ ਬਣਦੇ ਆ, ਸਭ ਕੁਛ ਹੁੰਦਾ ਹੈ।
ਜੀ
ਸਾਡੇ ਇੱਥੇ ਦਸੂਹਾ ਦੇ ਦਵਿੰਦਰ ਨਾਂਗਲ ਜੀ ਸਾਡੇ ਹੈ, ਉਹ ਤਕਰੀਬਨ ਮੈਨੂੰ ਲੱਗਦਾ 15-16 ਸਾਲ ਹੋ ਗਏ ਆ। ਮੈਨੂੰ ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀਗਾ ਕਿ ਤੁਹਾਡੀ ਜਿਹੜੀ ਇੱਕ ਕਵਿਤਾ ਲਿਖੀ ਸੀ ਮੈਂ, ਉਹਦੇ ਵਿੱਚ ਚਾਰ ਪੈਰੇ ਲਿਖੇ ਸੀਗੇ।
ਜੀ।
ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੇ ਮੈਂ ਪਹਿਲੀ ਵਾਰੀ ਪੜ੍ਹਿਆ ਕਿ ਦਸੂਹੇ 'ਚ ਕੋਈ ਲੇਡੀ ਲਿਖਦੀ, ਬਹੁਤ ਵਧੀਆ ਲਿਖਿਆ ਤੁਸੀਂ, ਪਰ ਜਿਹੜੇ ਤੁਸੀਂ ਚਾਰ ਪੈਰੇ ਇੱਕ ਕਵਿਤਾ ਵਿੱਚ ਸਮੋਏ ਹੋ, ਇਹ ਚਾਰ ਟੱਪਿਆਂ ਦੀਆਂ ਅਲੱਗ-ਅਲੱਗ ਚਾਰ ਕਵਿਤਾਵਾਂ ਬਣ ਸਕਦੀਆਂ। ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਇਵੇਂ ਹੋ ਸਕਦਾ।
ਅੱਛਾ ਜੀ,
ਫਿਰ ਮੈਂ ਜਦੋਂ ਵੀ ਕਿਤੇ ਕੋਈ ਮੈਨੂੰ ਕਿਤੇ ਸ਼ੰਕਾ ਹੋਣੀ, ਮੈਂ ਉਹਨਾਂ ਨੂੰ ਪੁੱਛਣਾ ਕਿ ਤੁਸੀਂ ਮੈਨੂੰ ਦੱਸੋ ਕਿ ਇਹ 'ਚ ਕੋਈ ਗਲਤੀ ਹੈ ਜਾਂ ਕਿੱਦਾਂ ਆ। ਉਹਨਾਂ ਨੇ ਮੈਨੂੰ ਬੜਾ ਸਾਥ ਦਿੱਤਾ ਮੇਰਾ।
ਅੱਛਾ ਜੀ। ਅੱਛਾ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰ ਲਈ, ਕਿਹੜੇ ਕਿਹੜੇ ਵੀਰ ਭੈਣ ਸੀਗੇ ਜਿਨ੍ਹਾਂ ਨੇ ਤੁਹਾਡੀ ਸਪੋਰਟ ਕਰਨੀ ਸ਼ੁਰੂ ਕੀਤੀ ਕਿ ਲੁਗਾਣਾ, ਬਲਵਿੰਦਰ ਕੌਰ ਲੁਗਾਣਾ ਜੀ, ਤੁਸੀਂ ਬਹੁਤ ਵਧੀਆ ਲਿਖਦੇ ਆ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ?
ਹਾਂਜੀ, ਮੇਰਾ ਫਰੈਂਡ ਸਰਕਲ ਜਿਹੜਾ ਹੈਗਾ ਆ, ਮੇਰੀ ਮੈਡਮਾਂ ਨਾਲ, ਆਂਗਣਵਾੜੀ ਵਾਲੀਆਂ ਬਹੁਤ ਮੇਰੀਆਂ ਭੈਣਾਂ ਸਾਰੀਆਂ, ਉਹਨਾਂ ਨੇ ਜਦੋਂ ਮੈਂ ਕਿਤੇ ਲਿਖਣਾ ਤਾਂ ਉਹਨਾਂ ਨੇ ਮੈਨੂੰ ਬੜਾ ਉਤਸ਼ਾਹਿਤ ਕਰਨਾ, ਬਹੁਤ ਵਧੀਆ ਲਿਖਿਆ। ਹੁਣ ਵੀ ਮੈਂ ਕਵਿਤਾ ਕਿਤੇ ਪਾਉਂਦੀ ਤਾਂ ਬਹੁਤ ਮੋਟੀਵੇਟ ਕਰਦੀਆਂ, ਬਹੁਤ ਜ਼ਿਆਦਾ ਕਰਦੇ ਉਹਨਾਂ ਨੂੰ। ਉਹਨਾਂ ਨੇ ਮੈਂ ਇਹ ਸੋ ਦੱਸਦੀ ਹੁੰਦੀ ਸੀਗੀ, ਅਗਰ ਕੋਈ ਮੇਰੀ ਕਵਿਤਾ ਜਾਂ ਮੇਰੀ ਲੇਖਣੀ 'ਚ ਕੋਈ ਗਲਤੀ ਆ, ਕੋਈ ਕਮਜ਼ੋਰੀ ਆ, ਮੈਨੂੰ ਪਲੀਜ਼ ਉਹ ਵੀ ਦੱਸੋ। ਮੈਨੂੰ ਐਵੇਂ ਨਾ ਉਤਸ਼ਾਹ ਕਰੀ ਜਾਓ ਕਿ ਬਹੁਤ ਵਧੀਆ ਲਿਖਿਆ, ਬਹੁਤ ਵਧੀਆ ਲਿਖਿਆ, ਕਿ ਮੇਰੇ 'ਚ ਜੇ ਕਮੀਆਂ ਪੇਸ਼ੀਆਂ ਉਹ ਮੈਨੂੰ ਜ਼ਰੂਰ ਦੱਸਿਆ ਕਰੋ।
ਜੀ ਜੀ ਜੀ। ਵੀ ਤਾਂ ਜੋ ਮੈਂ ਆਪਣੇ ਆਪ ਨੂੰ ਹੋਰ ਸੁਧਾਰ ਕੇ ਵਧੀਆ ਨਿਖਾਰ ਕੇ ਲਿਆਵਾਂ।
ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਜਦੋਂ ਤੁਸੀਂ ਹੁਣ ਇੱਦਾਂ ਲਿਖਣਾ ਸ਼ੁਰੂ ਕਰ ਗਏ, ਹੁਣ ਤੱਕ ਕਿੰਨੀਆਂ ਕੁ ਕਵਿਤਾਵਾਂ ਜਾਂ ਗੀਤ ਜਾਂ ਸ਼ੇਰ ਜਾਂ ਕਹਾਣੀਆਂ ਲਿਖ ਚੁੱਕੇ ਆ?
ਹਾਂ, ਮੈਂ ਤਕਰੀਬਨ 80 ਦੇ ਲਗਭਗ, 80-85 ਦੇ ਲਗਭਗ ਮੇਰੀਆਂ ਕਵਿਤਾਵਾਂ ਛਪ ਚੁੱਕੀਆਂ ਮੇਰੇ ਕੋਲ ਹੈ।
ਅੱਛਾ ਜੀ।
ਹਾਂ, ਕਹਾਣੀਆਂ ਵੀ ਮੈਂ ਲਿਖਦੀ ਹਾਂ ਪਰ ਬਹੁਤ ਘੱਟ, ਪਰ ਕਾਫੀ ਆ ਜਿਹੜੀਆਂ ਸਾਰਥਕ ਕਹਾਣੀਆਂ ਬਹੁਤ ਆ, ਉਹਨਾਂ ਨੂੰ ਵੀ ਬੜਾ ਉਤਸ਼ਾਹ ਮਿਲਦਾ ਆ। ਤਾਂ ਮੈਂ ਥੋੜ੍ਹਾ ਜਿਹਾ ਕਹਾਣੀਆਂ ਵਗੈਰਾ ਥੋੜ੍ਹੀਆਂ ਲਿਖੀਆਂ।
ਹੁਣ ਤੱਕ ਜਿੰਨੀਆਂ ਵੀ ਆਪਾਂ ਕਵਿਤਾਵਾਂ ਲਿਖੀਆਂ, ਉਹਨਾਂ ਵਿੱਚੋਂ ਕੋਈ ਇੱਕ ਕਵਿਤਾ ਵਾ ਸਾਡੇ ਦਰਸ਼ਕ ਵੀਰਾਂ ਦੇ ਰੂਬਰੂ ਜ਼ਰੂਰ ਹੋ ਰਹੀ ਹੈ, ਚਾਰ ਲਾਈਨਾਂ ਕਰੋ ਜੀ।
ਹਾਂਜੀ, ਕਵਿਤਾ ਤਾਂ ਮੈਂ ਬਹੁਤ ਲਿਖੀਆਂ ਆ, ਹਰੇਕ ਮੁੱਦੇ ਤੇ ਹਰੇਕ ਪਹਿਲੂ ਨੂੰ ਮੁੱਖ ਰੱਖ ਕੇ ਹੋਏ, ਜਿੱਦਾਂ ਕੋਈ ਮਾਹੌਲ ਹੋਵੇ ਮੈਂ ਲਿਖ ਲੈਂਦੀ ਹਾਂ, ਕੋਈ ਵੀ ਤਿਉਹਾਰ, ਦਿਨ ਤਿਉਹਾਰ ਜਿਵੇਂ ਦਾ ਵੀ ਹੋਵੇ ਉਸ ਤਰ੍ਹਾਂ ਟਾਈਪ ਦੀ ਲਿਖ ਲੈਂਦੀ ਹਾਂ।
ਜੀ।
ਤਾਂ ਬੜੇ ਮਾਣ ਸਤਿਕਾਰ ਦੀ ਗੱਲ ਹੈ, ਵਾਹਿਗੁਰੂ ਦਾ ਬੜਾ ਆਸ਼ੀਰਵਾਦ ਹੈ ਤੁਹਾਡੇ ਪਿਆਰ ਸਦਕਾ ਸਾਰਿਆਂ ਦੇ, ਸੰਪਾਦਕ ਵੀਰਾਂ ਦਾ ਵੀ, ਜਿਹੜਾ ਮੇਰੀਆਂ ਕਵਿਤਾਵਾਂ ਆ ਬਾਹਰ ਵੀ ਜਾਂਦੀਆਂ, ਬਾਹਰ ਵੀ ਬਹੁਤ ਮਾਣ ਸਤਿਕਾਰ ਮਿਲਦਾ ਆ।
ਜੀ।
ਔਰ ਇੱਕ ਕਵਿਤਾ ਮੇਰੀ ਤਕਰੀਬਨ 12, 15, 16 ਅਖਬਾਰਾਂ ਦੇ ਵਿੱਚ ਛਪਦੀ ਆ, ਇਹ ਤੁਹਾਡੇ ਪਿਆਰ ਸਤਿਕਾਰ ਸਦਕਾ ਹੀ ਹੈ ਜੀ।
ਜੀ।
ਹਾਂਜੀ, ਮੇਰੀ ਕਵਿਤਾ ਹੈਗੀ ਆ ਇੱਕ, ਮੈਂ ਲਿਖੀ ਆ ਮਾਂ ਦੀ ਮਮਤਾ।
ਅੱਛਾ ਜੀ।
ਰੁੱਖ ਡਿੱਗ ਜਾਏ ਫਲ ਸੜਦੇ ਕੱਚੇ, ਰੁੱਖ ਡਿੱਗ ਜਾਏ ਫਲ ਸੜਦੇ ਕੱਚੇ, ਮਾਂ ਬਿਨਾਂ ਰੁੱਲ ਜਾਂਦੇ ਬੱਚੇ।
ਕਿਆ ਬਾਤ, ਕਿਆ ਬਾਤ।
ਵੇਖ ਲਵਾਰਿਸ ਬੱਚਿਆਂ ਨੂੰ ਅੱਖ ਹਰ ਇਨਸਾਨ ਦੀ ਭਰ ਆਵੇ, ਉਹ ਤਰਸੇ ਮਾਂ ਦੀ ਮਮਤਾ ਨੂੰ ਜਿਹਦੀ ਮਾਂ ਬਚਪਨ ਵਿੱਚ ਮਰ ਜਾਵੇ।
ਕਿਆ ਬਾਤ।
ਜੇ ਨਾ ਸੋਵੇ ਲਾਲ ਪਿਆਰਾ ਲੋਰੀ ਝੱਟ ਸੁਣਾਉਂਦੀ ਮਾਂ, ਭੁੱਖਾ ਨਾ ਕਿਤੇ ਹੋਵੇ ਲਾਡਲਾ ਮੁੜ ਮੁੜ ਦੁੱਧ ਪਿਲਾਉਂਦੀ ਮਾਂ। ਮਾਂ ਬਿਨ ਕੋਈ ਕਹੇ ਨਾ ਦੂਜਾ ਲਾਲ ਮੇਰੇ ਚੁੱਪ ਕਰ ਜਾਵੇ, ਉਹ ਤਰਸੇ ਮਾਂ ਦੀ ਮਮਤਾ ਨੂੰ ਜਿਹਦੀ ਮਾਂ ਬਚਪਨ ਵਿੱਚ ਮਰ ਜਾਵੇ।
ਕਿਆ ਬਾਤ, ਕਿਆ ਬਾਤ, ਬਹੁਤ ਖੂਬ, ਬਹੁਤ ਖੂਬ। ਅੱਛਾ ਮੈਡਮ, ਜਦੋਂ ਤੁਸੀਂ ਲਿਖਦੇ ਹੋ ਇਹ ਕੁਝ ਕਿਤਾਬਾਂ ਪੜ੍ਹ ਕੇ ਲਿਖਦੇ ਹੋ ਜਾਂ ਫਿਰ ਤੁਸੀਂ ਜੋ ਸਮਾਜ ਵਿੱਚ ਵਿਚਰ ਰਿਹਾ ਉਹਨੂੰ ਸੋਚ ਕੇ ਲਿਖਦੇ ਹੋ?
ਜੀ, ਹਾਂਜੀ, ਮੈਂ ਕਿਤਾਬਾਂ ਪੜ੍ਹ ਕੇ ਨਹੀਂ ਕਦੇ ਲਿਖਿਆ। ਮੈਂ ਜੋ ਸਮਾਜ 'ਚ ਵਿਚਰਦਾ ਆ, ਜੋ ਮੈਂ ਦੇਖਦੀ ਹਾਲਾਤ ਕਰੰਟਲੀ ਜੋ ਵੀ ਸਾਡੇ ਹਾਲਾਤ ਹੋਣ, ਉਸ ਵਿਸ਼ੇ ਨੂੰ ਸੋਚ ਕੇ ਫਿਰ ਮੇਰੇ ਮਨ 'ਚ ਬੜੀ ਤਤਪਰ ਹੁੰਦੀ ਕਿ ਮੈਂ ਇਸ ਵਿਸ਼ੇ 'ਤੇ ਆ ਚੰਗਾ ਜਾਂ ਮਾੜਾ ਜਾਂ ਖੁਸ਼ੀ ਜਾਂ ਗਮੀ ਦਾ ਹੋਵੇ ਨਾ, ਮੈਂ ਇਹ 'ਤੇ ਕੁਛ ਲਿਖਾਂ। ਮੈਂ ਕਿਤਾਬਾਂ 'ਚੋਂ ਨਹੀਂ ਦੇਖਦੀ, ਮੈਂ ਆਪਣੇ ਆਪ ਮੇਰੇ ਲਿਖ ਹੋ ਜਾਂਦਾ।
ਕਿਉਂਕਿ ਇੱਕ ਵਧੀਆ ਲਿਖਾਰੀ ਉਹੀ ਹੁੰਦਾ ਜੋ ਸਮਾਜ ਵਿੱਚ ਹੋ ਰਹੀ ਆ, ਕੋਈ ਮਾੜੇ ਕੰਮ ਹੋ ਰਹੇ ਜਾਂ ਕੋਈ ਚੰਗੇ ਕੰਮ ਹੋ ਰਹੇ ਹੈਗੇ ਆ, ਉਹਨਾਂ ਨੂੰ ਆਪਣੀ ਕਲਮ ਬੰਦ ਕਰਦਾ।
ਜੀ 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 ਜੀ।
ਅੱਛਾ ਮੈਡਮ, ਤੁਹਾਡਾ ਆਪਾਂ ਪਿੱਛੇ ਜੇ ਇੱਕ ਵੀਡੀਓ ਵੀ ਦੇਖਿਆ ਸੀਗਾ, ਤੁਸੀਂ ਡੀਡੀ ਪੰਜਾਬੀ ਉੱਤੇ ਜਿਹੜਾ ਗੱਲਾਂ ਤੇ ਗੀਤ ਪ੍ਰੋਗਰਾਮ ਬਹੁਤ ਚਰਚਿਤ ਪ੍ਰੋਗਰਾਮ ਹੈਗਾ, ਆਪਾਂ ਛੋਟੇ ਹੁੰਦੇ ਤੋਂ ਵੀ ਦੇਖਦੇ ਆ ਰਹੇ, ਹੁਣ ਤੱਕ ਚੱਲਦਾ ਹੈਗਾ, ਉਹਦੇ ਵਿੱਚ ਜਾਣ ਦਾ ਕਿਵੇਂ ਸਬੱਬ ਬਣਿਆ ਸੀਗਾ ਜੀ?
ਉਸਦੇ ਵਿੱਚ ਮੇਰੇ ਨਾਲ ਸਾਡੇ ਲੇਖਕ ਹੈਗੇ ਆ ਸੁਰ ਸਾਗਰ ਸੰਗੀਤ ਅਕੈਡਮੀ ਜਵਾਲੀ ਤੋਂ ਰਾਮ ਸਿੰਘ ਜੀ।
ਅੱਛਾ ਜੀ।
ਉਹ ਨਾ ਮੇਰੀ ਕਵਿਤਾ ਵਗੈਰਾ ਕਾਫੀ ਪੜ੍ਹਦੇ ਹੁੰਦੇ ਸੀਗੇ, ਉਹਨਾਂ ਦੀ ਬਦੌਲਤ ਮੈਂ ਇੱਕ ਵਾਰੀ ਜਲੰਧਰ ਦੂਰਦਰਸ਼ਨ ਤੇ ਕਵੀ ਦਰਬਾਰ 'ਚ ਵੀ ਹਾਜ਼ਰੀ ਲਗਾਈ ਆ।
ਜੀ।
ਉਹ ਕਹਿੰਦੇ ਤੁਸੀਂ ਬਹੁਤ ਵਧੀਆ ਲਿਖਦੇ ਹੋ, ਆਲੇ ਦੁਆਲੇ ਸਾਰਿਆਂ ਨੇ ਕਿਹਾ ਕਿ ਤੁਸੀਂ ਮੈਡਮ ਜੀ ਨੂੰ ਮੌਕਾ ਦਿਓ ਕਿ ਤੁਸੀਂ ਇਹਨਾਂ ਨੂੰ ਗੱਲਾਂ ਤੇ ਗੀਤ 'ਚ ਲੈ ਕੇ ਆਓ। ਤੇ ਉਹਨਾਂ ਦੀ ਬਦੌਲਤ ਮੈਂ ਗੱਲਾਂ ਤੇ ਗੀਤ 'ਚ ਗਈ ਸੀਗੀ ਜੀ।
ਓਕੇ, ਗੱਲਾਂ ਤੇ ਗੀਤ ਵਿੱਚ ਜਦੋਂ ਤੁਸੀਂ ਗਏ ਸੀਗੇ, ਉਦੋਂ ਮਨ ਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਹਾਂਜੀ, ਹਾਂ, ਬੜੀ ਖੁਸ਼ੀ ਹੋਈ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਸੀਗਾ ਕਿ ਮੈਨੂੰ ਯਕੀਨ ਹੀ ਨਹੀਂ ਆਉਂਦਾ ਜਦੋਂ ਕਿਤੇ ਸਨਮਾਨ ਪੱਤਰ ਕੁਛ ਵੀ ਮਿਲਦੇ ਆ, ਮੈਨੂੰ ਆਪਣੇ ਆਪ ਨੂੰ ਇੱਦਾਂ ਲੱਗਦਾ ਕਿ ਮੈਂ ਉਹੀ ਆ ਜਾਂ ਕਿੱਦਾਂ ਦਾ। ਮੇਰਾ ਬੜਾ ਮਾਣ ਮਹਿਸੂਸ ਹੋਇਆ ਉੱਥੇ ਜਾ ਕੇ। ਸਾਡਾ ਵਾਤਾਵਰਨ ਸੰਬੰਧੀ ਮੇਰਾ ਵਿਸ਼ਾ ਸੀਗਾ, ਕਿਉਂਕਿ ਵਾਤਾਵਰਨ ਦੀ ਮੈਂ ਪ੍ਰੇਮੀ ਆ, ਸਾਰਾ ਕੁਛ ਬਹੁਤ ਵਧੀਆ। ਉੱਥੋਂ ਦੇ ਉਹ ਖੁਦ ਕਹਿਣ ਲੱਗੇ ਸੀ ਕਿ ਤੁਸੀਂ ਇੰਟਰਵਿਊ ਬਹੁਤ ਵਧੀਆ ਦਿੱਤੀ ਆ, ਮਤਲਬ ਕਿ ਤੁਸੀਂ ਇਸ ਪ੍ਰਸ਼ੰਸਾ ਦੇ ਲਾਇਕ ਹੋ, ਤਾਂ ਉਹਨਾਂ ਨੇ ਬਹੁਤ ਮਾਣ ਬਖਸ਼ਿਆ ਮੈਨੂੰ।
ਅੱਛਾ, ਆਪਾਂ ਵਾਤਾਵਰਨ ਦੇ ਵਿੱਚ ਤੁਸੀਂ ਗੱਲ ਕਰ ਲਈ, ਸਾਨੂੰ ਪਤਾ ਲੱਗਿਆ ਤੁਸੀਂ ਵਾਤਾਵਰਨ ਪ੍ਰੇਮੀ ਵੀ ਹੋ, ਸਮਾਜ ਸੇਵੀ ਵੀ ਹੋ, ਬਲੱਡ ਡੋਨੇਸ਼ਨ ਦੇ ਵੀ ਤੁਸੀਂ ਕੈਂਪ ਲਗਾਉਂਦੇ ਹੋ। ਉਹਨਾਂ ਨਾਲ ਕਿਵੇਂ ਆਪਣਾ ਜੁੜਨ ਦਾ ਸਬੱਬ ਬਣਿਆ ਸੀਗਾ?
ਸਬੱਬ ਜਿਵੇਂ ਕਿ ਮੈਂ ਦੇਖਿਆ ਕਿ ਇਹਨਾਂ ਨੇ ਸੰਸਥਾਵਾਂ ਹੈ, ਮੈਂ ਖੁਦ ਫਿਰ ਜਲੋਟਾ ਸਾਹਿਬ ਨੇ ਮੈਨੂੰ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਸਾਨੂੰ ਇੱਕ ਸੰਸਥਾ ਚੱਲਦੀ ਤੁਹਾਨੂੰ ਮਿਲਾਉਣਾ ਆ। ਉਹ ਤਾਂ ਹੁਣ ਵੈਸੇ ਬਾਹਰ ਚਲੇ ਗਏ, ਤਾਂ ਉਹ ਅੱਜ ਉਹ ਚਲੇ ਗਏ, ਪਰ ਮੈਂ ਉਹਨਾਂ ਨੂੰ ਮੈਂ ਇਹ ਸੋਚਿਆ ਸੀ ਜੇ ਮੈਂ ਸੰਸਥਾ 'ਚ ਆਈ ਹਾਂ, ਮੈਂ ਤਨ ਮਨ ਧਨ ਨਾਲ ਕੰਮ ਕਰੂੰਗੀ।
ਜੀ ਜੀ
ਮੈਂ ਅੱਜ ਤੱਕ ਪਿੱਛੇ ਨਹੀਂ ਹਟੀ, ਮੈਂ ਇਕੱਲੀ ਲੇਡੀ ਹਾਂ ਔਰ ਬਲੱਡ ਡੋਨੇਸ਼ਨ ਡੋਨਰ ਸੁਸਾਇਟੀ ਦਸੂਹਾ ਦੇ 'ਚ ਵੀ ਮੈਂ ਕੰਮ ਕਰਦੀ ਹਾਂ। ਜਿੰਨਾ ਮੇਰੇ ਕੋਲ ਹੁੰਦਾ, ਜੋ ਵੀ ਹੁੰਦਾ ਆ, ਬਹੁਤ ਵਧੀਆ ਕਰਦੇ ਆ, ਬੜੀ ਸੰਤੁਸ਼ਟੀ ਮਿਲਦੀ ਹੈ ਸਮਾਜ ਸੇਵਾ ਕਰਨ 'ਚ।
ਜੀ, ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਅੱਛਾ ਮੈਡਮ, ਆਪਣੀ ਆਫ ਕੈਮਰਾ ਗੱਲ ਹੋਈ ਸੀ ਕਿ ਤੁਸੀਂ ਆਲ ਇੰਡੀਆ ਰੇਡੀਓ ਦੇ ਪ੍ਰੋਗਰਾਮ ਤੇ ਵੀ ਗਏ ਸੀਗੇ, ਉਹ ਕਦੋਂ ਗਏ ਸੀਗੇ?
ਤਕਰੀਬਨ 10 ਕੁ ਸਾਲ ਹੋ ਗਏ ਆ।
10 ਸਾਲ ਪਹਿਲਾਂ।
ਹਾਂਜੀ ਹਾਂਜੀ
ਠੀਕ ਆ। ਇੱਕ ਤੁਹਾਨੂੰ ਅਵਾਰਡ ਮਿਲਿਆ ਸੀਗਾ, ਹੋਣਹਾਰ ਧੀ ਪੰਜਾਬ ਦੀ ਅਵਾਰਡ ਜਿਹੜਾ ਮਿਲਿਆ ਸੀਗਾ, ਉਹ ਕਦੋਂ ਮਿਲਿਆ ਸੀ ਔਰ ਕਿਵੇਂ ਮਿਲਿਆ ਸੀਗਾ ਸਾਡੇ ਤੱਕ ਔਰ ਕਿੱਥੋਂ ਮਿਲਿਆ, ਕਿਹੜਾ ਵੀਰਾਂ ਭੈਣਾਂ ਵੱਲੋਂ ਜਾਂ ਕਿਹੜੀ ਸੰਸਥਾ ਵੱਲੋਂ ਤੁਹਾਨੂੰ ਅਵਾਰਡ ਦਿੱਤਾ ਗਿਆ ਸੀਗਾ?
ਹਾਂਜੀ। ਉਹ ਅਵਾਰਡ ਮੈਨੂੰ ਮਿਲਿਆ ਸੀ ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ ਪੰਜਾਬ ਵੱਲੋਂ। ਇਹ ਕਾਵਿ ਸੰਗ੍ਰਹਿਾਂ 'ਚ ਮੇਰੀਆਂ ਕਾਫੀ ਕਵਿਤਾਵਾਂ ਛਪਦੀਆਂ ਸੀ, ਸਾਰੇ ਮਤਲਬ ਕਿ ਕਵੀਆਂ ਦੀ ਛਪਦੀਆਂ ਹੁੰਦੀ ਕਾਫੀ ਮਤਲਬ ਜਿਹੜੀ ਸਾਡੀਆਂ ਕਵਿਤਾ ਮੇਰੀਆਂ ਜਾਂ ਹੋਰ ਆ, ਇਹ ਕਿੰਨੀਆਂ ਕਵਿਤਾਵਾਂ ਪੁਸਤਕਾਂ 'ਚ ਛਪ ਚੁੱਕੀਆਂ ਆ।
ਜੀ।
ਫਿਰ ਜਦੋਂ ਵੀ ਉਹਨਾਂ ਦੇ ਸੰਮੇਲਨ ਹੁੰਦਾ ਸੀ ਤਾਂ ਸਾਨੂੰ ਬੁਲਾਉਂਦੇ ਹੁੰਦੇ ਸੀ, ਤਾਂ ਉੱਥੇ ਵੀ ਮੈਨੂੰ ਪੰਜਾਬ ਦੀ ਹੋਣਹਾਰ ਧੀ ਦਾ ਅਵਾਰਡ 2017 'ਚ ਮਿਲਿਆ ਸੀਗਾ, ਤਾਂ ਬੜਾ ਮਾਣ ਮਹਿਸੂਸ ਹੋਇਆ। ਇੱਥੇ ਦਸੂਹਾ ਜਦ ਆਈ ਤਾਂ ਸਾਰੇ ਮੇਰੇ ਸੰਪਾਦਕ ਵੀਰਾਂ ਨੇ, ਅਖਬਾਰਾਂ ਵਾਲਿਆਂ ਨੇ ਮੇਰੀ ਖਬਰ ਲਾਈ, ਬੜਾ ਮਾਣ ਮਹਿਸੂਸ ਹੋਇਆ ਸਰ ਮੈਨੂੰ ਉਦੋਂ।
ਅੱਛਾ ਮੈਡਮ, ਤੁਹਾਡੀਆਂ ਹੁਣ ਤੱਕ ਕਿੰਨੀਆਂ ਕੁ ਅਖਬਾਰਾਂ ਵਿੱਚ ਕਵਿਤਾਵਾਂ ਛਪ ਚੁੱਕੀਆਂ ਹੈਗੀਆਂ
ਅਖਬਾਰਾਂ ਸਰ ਜਦੋਂ ਵੀ ਮੇਰੀ ਕੋਈ
ਔਰ ਕਿਹੜੀ ਕਿਹੜੀ ਵਿੱਚ ਛਪਦੇ?
ਕਵਿਤਾਵਾਂ ਤਾਂ ਜਦੋਂ ਵੀ ਮੈਂ ਦਿੰਦੀ ਤਾਂ ਬਾਹਰ ਵਿਦੇਸ਼ 'ਚ ਇੱਧਰ ਵੀ ਸਾਰੇ ਅਗਲੇ ਸਾਰੇ ਫੋਨ ਕਰਕੇ ਕਿਉਂਕਿ ਕਹਿੰਦੇ ਆ ਕਿ ਸਾਨੂੰ ਵੀ ਭੇਜੋ, ਸਾਨੂੰ ਵੀ ਭੇਜੋ। ਮੇਰੀ ਕਈ ਵਾਰੀ ਇੱਕ ਕਵਿਤਾ ਜਿਹੜੀ ਹੈਗੀ ਆ 12, 15, 18 ਅਖਬਾਰਾਂ ਵਿੱਚ ਛਪ ਜਾਂਦੀ ਆ। ਬਹੁਤ ਸਾਰੀਆਂ ਅਖਬਾਰਾਂ ਆ, ਜਿਵੇਂ ਕਿ ਸਾਡੇ ਹੈਗੀ ਦਲੇਰ ਖਾਲਸਾ, ਪੈਗਾਮੇ ਕਲਮ, ਚਾਨਣ ਮੁਨਾਰਾ, ਸੱਚ ਤੇ ਪਹਿਰਾ, ਸਾਹਿਤਿਕ ਸਾਂਝ, ਸੁਖਬਾਣੀ, ਹੱਕ ਸੱਚ ਦੀ ਆਵਾਜ਼ ਦੁਬਈ, ਬੋਲ ਪ੍ਰਦੇਸਾਂ ਦੇ, ਤਹਿਜ਼ੀਬ ਦੇ ਝਰੋਖੇ ਚੋਂ, ਦੈਨਿਕ ਸਵੇਰਾ, ਸੱਚ ਦੀ ਆਵਾਜ਼, ਸੱਚ ਟਾਈਮਸ, ਐਕਸਪ੍ਰੈਸ ਫਤਿਹ, ਕਲਮੀ ਕਲੀਆਂ, ਸ਼ਬਦ ਕਾਫਲਾ, ਜਗਬਾਣੀ, ਨਿੱਕੀਆਂ ਕਰੂਮਲਾਂ ਮੈਗਜ਼ੀਨ, ਲਿਸ਼ਕਾਰਾ ਟਾਈਮਸ, ਦੇਸ਼ ਸੇਵਕ ਸਪੋਕਸਮੈਨ, ਸੱਚੀ ਗੱਲ ਦੀ ਧੰਨਵਾਦ ਹਾਂ ਜਿੱਥੋਂ ਮੈਂ ਸ਼ੁਰੂਆਤ ਕੀਤੀ ਸੀ।
ਜਿਹੜੀ ਆਪਾਂ ਸ਼ਬਦ ਕਾਫਲਾ ਦੀ ਗੱਲ ਕੀਤੀ, ਸ਼ਬਦ ਕਾਫਲਾ ਜਿਹੜੇ ਆਪਣੇ ਸਿਮਰਨ ਜੀ ਧੁੱਗਾ ਸਾਹਿਬ, ਉਹਨਾਂ ਵਾਲੀ ਜਿਹੜੀ ਲੁਧਿਆਣੇ ਤੋਂ ਚਲਾਈ ਜਾਂਦੀ ਉਹਦੇ ਵਿੱਚ ਨਾ?
ਧੁੱਗਾ ਸਰ। ਜੀ ਜੀ ਜੀ, ਹਾਂਜੀ ਹਾਂਜੀ।
ਠੀਕ ਆ। ਅੱਛਾ ਮੈਡਮ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਤਾਂ ਜੋ ਜਿਹੜੀ ਨਵੀਂ ਜਨਰੇਸ਼ਨ ਇਸ ਵੀਡੀਓ ਨੂੰ ਦੇਖ ਕੇ ਇੱਕ ਵਧੀਆ ਲਿਖਾਰੀ ਬਣਨਾ ਚਾਹਵੇ, ਉਹ ਇਸ ਵੀਡੀਓ ਤੋਂ ਕੁਝ ਨਾ ਕੁਝ ਸਿੱਖ ਲੈਣ ਤੁਹਾਡੇ ਤੋਂ, ਤੇ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ ਉਹਨਾਂ ਵਾਸਤੇ ਤੁਹਾਡੇ ਦੋ ਬੋਲ ਜ਼ਰੂਰ, ਔਰ ਜਾਂਦੇ ਜਾਂਦੇ ਇੱਕ ਕਵਿਤਾ ਜ਼ਰੂਰ ਸੁਣਾ ਕੇ ਜਾਓ।
ਅੱਛਾ, ਇਹ ਹੈ ਕਿ ਤੁਸੀਂ ਲਿਖੋ, ਵਧੀਆ ਲਿਖੋ, ਸਾਰਥਕ ਲਿਖੋ। ਅਸੀਂ ਆਪਣੇ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਅਸੀਂ ਲਿਖਣਾ ਬਹੁਤ ਘੱਟ ਕਰ ਦਿੱਤਾ।
ਜੀ।
ਅਸੀਂ ਮੋਬਾਈਲ ਨਾਲ ਇੰਨੇ ਜੁੜੇ ਹੋਏ ਆ ਕਿ ਅਸੀਂ ਮਤਲਬ ਕਿ ਲਿਖਦੇ ਵੀ ਨਹੀਂ, ਟਾਈਪ ਵੀ ਨਹੀਂ ਕਰਦੇ ਨਾ। ਮੈਨੂੰ ਇਹ ਆ ਕਿ ਜਿਹੜਾ ਪੰਜਾਬੀ, ਅਸੀਂ ਪੰਜਾਬੀ ਪੰਜਾਬੀ ਵਿਰਸੇ ਨਾਲ ਜੁੜੇ ਆ, ਪੰਜਾਬੀ ਵਿਰਸੇ ਨਾਲ ਜੁੜੇ ਰਵਾਂਗੇ। ਔਰ ਮੇਰੀ ਇਹੀ ਆ ਕਿ ਸਾਰਥਕ ਲਿਖੋ, ਵਧੀਆ ਲਿਖੋ। ਜੋ ਵੀ ਮੇਰੇ ਭੈਣ ਭਰਾ ਜਾਂ ਬੱਚਾ ਕੋਈ ਵੀ ਲਿਖਦਾ ਆ, ਵਧੀਆ ਗੀਤ, ਕਵਿਤਾ ਜੋ ਵੀ ਆ, ਉਹ ਜੋ ਕਿ ਸਮਾਜ ਵਿੱਚ ਇੱਕ ਸੇਧ ਦੇਣ, ਸਾਰਿਆਂ ਦੇ ਵਿੱਚ ਬਹਿ ਕੇ ਸੁਣੀ ਜਾਵੇ, ਪੜ੍ਹੀ ਜਾਵੇ, ਲਿਖੀ ਜਾਵੇ। ਔਰ ਜਿੱਦਾਂ ਕਿ ਅਸੀਂ ਮੀਡੀਆ 'ਚ ਚਲੇ ਜਾਂਦੇ ਹਾਂ ਕਿ ਜਿਹੜੀ ਲੱਚਰਤਾ ਤੋਂ ਬਹੁਤ ਗੁਰੇਜ਼ ਕੀਤਾ ਜਾਵੇ, ਕਿਉਂਕਿ ਸਾਡਾ ਇਹ ਵਿਰਸਾ ਨਹੀਂ ਦੱਸਦਾ ਸਾਨੂੰ ਕਿ ਅਸੀਂ ਲੱਚਰਤਾ ਵੱਲ ਜਾਈਏ ਨਾ।
ਜੀ।
ਔਰ ਵਧੀਆ ਲਿਖੀਏ, ਅਗਰ ਗੀਤ ਵੀ ਆ ਤਾਂ ਬਹੁਤ ਵਧੀਆ ਲਿਖੀਏ, ਸਾਰੇ ਜਿਹੜੇ ਬਹਿ ਕੇ ਸੁਣ ਸਕਣ।
ਜੀ ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਸਨ ਮੈਡਮ ਬਲਵਿੰਦਰ ਕੌਰ ਲੁਗਾਣਾ ਜੀ, ਜਿਨ੍ਹਾਂ ਨੇ ਬਹੁਤ ਵਧੀਆ ਆਪਣੀ ਗੱਲਬਾਤ ਸਾਨੂੰ ਦੱਸੀ ਹੈਗੀ, ਆਪਣੇ ਬਾਰੇ ਜਾਣਕਾਰੀ ਦਿੱਤੀ, ਆਪਾਂ ਕਿਵੇਂ ਲਿਖਣਾ ਸ਼ੁਰੂ ਕੀਤਾ, ਔਰ ਬਹੁਤ ਵਧੀਆ ਸੁਨੇਹਾ ਦਿੱਤਾ ਕਿ ਜਿਹੜੀ ਵੀ ਨਵੀਂ ਜਨਰੇਸ਼ਨ ਉੱਠ ਰਹੀ ਹੈਗੀ ਹੈ, ਲਿਖਣਾ ਚਾਹੁੰਦੀ ਹੈਗੀ ਆ, ਉਹ ਲੱਚਰਤਾ ਨੂੰ ਛੱਡ ਕੇ ਪੰਜਾਬੀ ਪੰਜਾਬੀ ਸੱਭਿਅਤਾ ਨੂੰ ਅਪਣਾਉਣ ਔਰ ਪੰਜਾਬੀ ਬੁੱਕਸ ਪੜ੍ਹਨ ਔਰ ਆਪਣਾ ਇਤਿਹਾਸ ਪੜ੍ਹ ਕੇ ਔਰ ਇੱਕ ਵਧੀਆ ਲਿਖਾਰੀ ਬਣ ਸਕੋ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ।